ਤੇਜ਼ ਰਫ਼ਤਾਰ ਟਰੱਕ ਨੇ ਸਕੂਟਰੀ ਸਵਾਰ ਪਤੀ ਪਤਨੀ ਤੇ ਬੱਚੇ ਨੂੰ ਮਾਰੀ ਟੱਕਰ, ਵਾਪਰਿਆ ਦਰਦਨਾਕ ਹਾਦਸਾ। ਪਤੀ ਪਤਨੀ ਨੇ ਮੌਕੇ ਤੇ ਛੱਡੇ ਸਾਹ। ਚਾਰ ਸਾਲਾਂ ਮਾਸੂਮ ਬੱਚੇ ਦੇ ਸਿਰ ਤੋਂ ਉੱਠਿਆ ਮਾਂ-ਬਾਪ ਦਾ ਸਾਇਆ। ਅੱਜ ਸਵੇਰੇ ਮੁਕੇਰੀਆ ਪਠਾਨਕੋਟ ਕੌਮੀ ਰਾਜਮਾਰਗ ਤੇ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਅਤੇ ਇੱਕ ਬੱਚਾ ਗੰਭੀਰ ਜ਼ਖਮੀ ਹੋ ਗਿਆ। ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਇੱਕ ਅਣਪਛਾਤੇ ਟਰੱਕ ਨੇ ਸਕੂਟੀ ਤੇ ਮੁਕੇਰੀਆ ਵੱਲ ਆ ਰਹੇ ਪਤੀ ਪਤਨੀ ਤੇ ਉਹਨਾਂ ਦੇ ਬੱਚੇ ਨੂੰ ਸਾਈਡ ਨਾਲ ਟੱਕਰ ਮਾਰ ਦਿੱਤੀ। ਇਸ ਹਾਦਸੇ ਵਿੱਚ ਪਤੀ ਪਤਨੀ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਉਹਨਾਂ ਦਾ ਚਾਰ ਸਾਲਾ ਬੱਚਾ ਹੈ ਜੋ ਗੰਭੀਰ ਜ਼ਖਮੀ ਹੋ ਗਿਆ। ਜਾਣਕਾਰੀ ਦਿੰਦੇ ਹੋਏ ਸਬ ਇੰਸਪੈਕਟਰ ਪ੍ਰੀਤਪਾਲ ਸਿੰਘ ਨੇ ਦੱਸਿਆ ਕਿ ਮ੍ਰਿਤਕਾਂ ਦੀ ਪਛਾਣ ਰਾਕੇਸ਼ ਕੁਮਾਰ ਅਤੇ ਅੰਜੂ ਬਾਲਾ ਵਜੋਂ ਹੋਈ ਹੈ। ਜਾਣਕਾਰੀ ਅਨੁਸਾਰ ਰਾਕੇਸ਼ ਕੁਮਾਰ ਆਪਣੀ ਪਤਨੀ ਅੰਜੂ ਅਤੇ ਚਾਰ ਸਾਲਾ ਪੁੱਤਰ ਨਾਲ ਪਠਾਨਕੋਟ ਸਥਿਤ ਆਪਣੇ ਸਹੁਰੇ ਘਰ ਗਿਆ ਹੋਇਆ ਸੀ। ਵਾਪਸ ਆਉਂਦੇ ਸਮੇਂ ਇੱਕ ਅਣਪਛਾਤੇ ਟਰੱਕ ਨੇ ਉਹਨਾਂ ਨੂੰ ਸਾਈਡ ਤੋਂ ਟੱਕਰ ਮਾਰ ਦਿੱਤੀ, ਜਿਸ ਕਾਰਨ ਰਾਕੇਸ਼ ਅਤੇ ਅੰਜੂ ਦੀ ਮੌਤ ਹੋ ਗਈ। ਸਥਾਨਕ ਲੋਕਾਂ ਦੀ ਮਦਦ ਨਾਲ ਜ਼ਖਮੀ ਬੱਚੇ ਨੂੰ ਤੁਰੰਤ ਮੁਕੇਰੀਆ ਦੇ ਸਰਕਾਰੀ ਹਸਪਤਾਲ ਲਿਜਾਇਆ ਗਿਆ। ਮੁਕੇਰੀਆ ਪੁਲਿਸ ਨੇ ਮ੍ਰਿਤਕਾਂ ਦੀ ਲਾਸ਼ਾਂ ਨੂੰ ਮੁਰਦਾ ਘਰ ਵਿੱਚ ਰੱਖ ਦਿੱਤਾ ਹੈ ਅਤੇ ਅਗਲੀ ਕਾਰਵਾਈ ਹੈ ਜੋ ਸ਼ੁਰੂ ਕਰ ਦਿੱਤੀ ਹੈ ਤੇ ਟਰੱਕ ਦੀ ਭਾਲ ਜੋ ਹੈ ਕੀਤੀ ਜਾ ਰਹੀ ਹੈ।
ਹਾਂਜੀ, ਇੱਦਾਂ ਮੈਂ ਜੀ ਇੱਥੇ ਬਾਬੇ ਦੇ ਸੈਰ ਕਰਦਾ ਪਿਆ ਸੀ ਜੀ, ਤਾਂ ਮੈਂ ਸੈਰ ਕਰਕੇ ਉੱਥੇ ਮੈਂ ਕਿਹਾ ਚਲੋ ਜਰਾ ਬਹਿ ਲੈਂਦੇ ਆ। ਬੈਠਾ ਤਾਂ ਉਨੀ ਦੇਰ ਨੂੰ ਕੀ ਹੋਇਆ, ਖੜਖੜ ਦੀ ਆਵਾਜ਼ ਆਈ, ਤਾਂ ਮੈਂ ਦੌੜ ਕੇ ਤਾਂ ਰੋਡ ਤੇ ਪਹੁੰਚਿਆ। ਜੋ ਦੇਖਿਆ ਤਾਂ ਅੱਗੇ ਐਕਸੀਡੈਂਟ ਹੋਇਆ ਹੈਗਾ, ਇੱਕ ਜਨਾਨੀ ਤੇ ਬੰਦਾ, ਦੋਨਾਂ ਦੀ ਡੈਥ ਹੋ ਗਈ ਹੈ। ਤਾਂ ਬੱਚੇ ਨੂੰ ਅਸੀਂ ਫਿਰ ਮੌਕੇ ਤੋਂ ਚੱਕ ਕੇ ਹਸਪੀਟਲ ਪਹੁੰਚਾ ਕੇ ਆਏ ਆ। ਇਹ ਟਰੱਕ ਨਾ ਹੋਇਆ ਜੀ, ਇਹ ਐਕਟਿਵਾ ਤੇ ਹੈਗੇ ਤੇ ਇਹ ਆ ਰਹੇ ਸੀ ਪਠਾਨਕੋਟ ਵੱਲੋਂ ਤੇ ਟਰੱਕ ਵੀ ਪਠਾਨਕੋਟ ਵੱਲੋਂ ਆ ਰਿਹਾ ਸੀ ਜੀ। ਨਹੀਂ, ਟਰੱਕ ਨਹੀਂ ਜੀ ਰੁਕਿਆ।
ਸਾਨੂੰ ਪਤਾ ਲੱਗਾ ਸੀਗਾ, ਫੋਨ ਆਇਆ ਸੀਗਾ ਜੀ, ਤੇ ਅਸੀਂ ਮੌਕੇ ਤੇ ਆਏ ਆ। ਮੌਕੇ ਤੇ ਸਾਨੂੰ ਦੋ ਡੈੱਡ ਬੋਡੀਜ਼ ਜਿਹੜੀਆਂ ਆ ਉਹ ਮਿਲੀਆਂ ਆ। ਇੱਕ ਸਕੂਟੀ ਤੇ ਸਵਾਰ ਸੀਗੇ, ਇੱਕ ਬੱਚਾ ਸੀਗਾ ਚਾਰ ਸਾਲ ਦਾ ਤੇ ਇੱਕ ਹਸਬੈਂਡ ਵਾਈਫ ਸੀਗੇ, ਜਿਨ੍ਹਾਂ ਵਿੱਚ ਵਾਈਫ ਦਾ ਨਾਮ ਮੰਜੂ ਬਾਲਾ ਤੇ ਵਾਈਫ ਆਫ ਰਕੇਸ਼ ਕੁਮਾਰ। ਇਹ ਜੀ ਭੱਟੀਆਂ ਦੇ ਰਹਿਣ ਵਾਲੇ ਹੈਗੇ ਆ ਤੇ ਇਹ ਆਪਣੇ ਸਹੁਰਿਆਂ ਦੇ ਗਏ ਹੋਏ ਸੀਗੇ ਪਠਾਨਕੋਟ ਤੇ ਉੱਥੋਂ ਆ ਰਹੇ ਸੀਗੇ ਸਵੇਰ ਵਾਪਸ, ਤੇ ਰਸਤੇ ਵਿੱਚ ਮਸ਼ਾਹਪੁਰ ਮੋੜ ਦੇ ਨੇੜੇ ਹਾਦਸਾ ਵਾਪਰਿਆ, ਜਿਹਦੇ ਵਿੱਚ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਇਹ ਜਿਹੜੇ ਸਾਡੇ ਸਕਿਡ ਮਾਰਕਸ ਵਗੈਰਾ ਹੈਗੇ ਉਹ ਤੋਂ ਇਹ ਪਤਾ ਲੱਗਦਾ ਹੈ ਕਿ ਇੱਕ ਟਿੱਪਰ ਸੀਗਾ ਜੀ ਜਿਹਦੇ ਨਾਲ ਇਹਨਾਂ ਦਾ ਐਕਸੀਡੈਂਟ ਹੋਇਆ, ਤੇ ਜਿਹੜਾ ਕਿ ਮੌਕੇ ਤੇ ਹੀ ਆਇਡੈਂਟੀਫਾਈ ਕਰਨ ਵਾਸਤੇ ਸੀਸੀਟੀਵੀ ਫੁਟੇਜ ਫੋਲ ਰਹੇ ਆ ਤੇ ਛੇਤੀ ਹੀ ਜਿਹੜਾ ਹੈਗਾ ਸੀਸੀਟੀਵੀ ਫੁਟੇਜ ਤੋਂ ਆਇਡੈਂਟੀਫਾਈ ਕਰਕੇ ਟਰੱਕ ਨੂੰ ਰਾਉਂਡ ਅਪ ਕੀਤਾ ਜਾਊਗਾ ਜੀ। ਦੇ ਪਰਿਵਾਰਕ ਮੈਂਬਰ ਜਿਹੜੇ ਸੀਗੇ ਉਹਨਾਂ ਦੇ ਬਿਆਨਾਂ ਦੇ ਉੱਤੇ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ।
ਤੇਜ਼ ਰਫ਼ਤਾਰ ਟਰੱਕ ਨੇ ਸਕੂਟਰੀ ਸਵਾਰ ਪਤੀ ਪਤਨੀ ਤੇ ਬੱਚੇ ਨੂੰ ਮਾਰੀ ਟੱਕਰ, ਵਾਪਰਿਆ ਦਰਦਨਾਕ ਹਾਦਸਾ। ਪਤੀ ਪਤਨੀ ਨੇ ਮੌਕੇ ਤੇ ਛੱਡੇ ਸਾਹ। ਚਾਰ ਸਾਲਾਂ ਮਾਸੂਮ ਬੱਚੇ ਦੇ ਸਿਰ ਤੋਂ ਉੱਠਿਆ ਮਾਂ-ਬਾਪ ਦਾ ਸਾਇਆ।
ਅੱਜ ਸਵੇਰੇ ਮੁਕੇਰੀਆ ਪਠਾਨਕੋਟ ਕੌਮੀ ਰਾਜਮਾਰਗ ਤੇ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਅਤੇ ਇੱਕ ਬੱਚਾ ਗੰਭੀਰ ਜ਼ਖਮੀ ਹੋ ਗਿਆ। ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਇੱਕ ਅਣਪਛਾਤੇ ਟਰੱਕ ਨੇ ਸਕੂਟੀ ਤੇ ਮੁਕੇਰੀਆ ਵੱਲ ਆ ਰਹੇ ਪਤੀ ਪਤਨੀ ਤੇ ਉਹਨਾਂ ਦੇ ਬੱਚੇ ਨੂੰ ਸਾਈਡ ਨਾਲ ਟੱਕਰ ਮਾਰ ਦਿੱਤੀ। ਇਸ ਹਾਦਸੇ ਵਿੱਚ ਪਤੀ ਪਤਨੀ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਉਹਨਾਂ ਦਾ ਚਾਰ ਸਾਲਾ ਬੱਚਾ ਹੈ ਜੋ ਗੰਭੀਰ ਜ਼ਖਮੀ ਹੋ ਗਿਆ। ਜਾਣਕਾਰੀ ਦਿੰਦੇ ਹੋਏ ਸਬ ਇੰਸਪੈਕਟਰ ਪ੍ਰੀਤਪਾਲ ਸਿੰਘ ਨੇ ਦੱਸਿਆ ਕਿ ਮ੍ਰਿਤਕਾਂ ਦੀ ਪਛਾਣ ਰਾਕੇਸ਼ ਕੁਮਾਰ ਅਤੇ ਅੰਜੂ ਬਾਲਾ ਵਜੋਂ ਹੋਈ ਹੈ। ਜਾਣਕਾਰੀ ਅਨੁਸਾਰ ਰਾਕੇਸ਼ ਕੁਮਾਰ ਆਪਣੀ ਪਤਨੀ ਅੰਜੂ ਅਤੇ ਚਾਰ ਸਾਲਾ ਪੁੱਤਰ ਨਾਲ ਪਠਾਨਕੋਟ ਸਥਿਤ ਆਪਣੇ ਸਹੁਰੇ ਘਰ ਗਿਆ ਹੋਇਆ ਸੀ। ਵਾਪਸ ਆਉਂਦੇ ਸਮੇਂ ਇੱਕ ਅਣਪਛਾਤੇ ਟਰੱਕ ਨੇ ਉਹਨਾਂ ਨੂੰ ਸਾਈਡ ਤੋਂ ਟੱਕਰ ਮਾਰ ਦਿੱਤੀ, ਜਿਸ ਕਾਰਨ ਰਕੇਸ਼ ਅਤੇ ਅੰਜੂ ਦੀ ਮੌਤ ਹੋ ਗਈ। ਸਥਾਨਕ ਲੋਕਾਂ ਦੀ ਮਦਦ ਨਾਲ ਜ਼ਖਮੀ ਬੱਚੇ ਨੂੰ ਤੁਰੰਤ ਮੁਕੇਰੀਆ ਦੇ ਸਰਕਾਰੀ ਹਸਪਤਾਲ ਲਿਜਾਇਆ ਗਿਆ। ਮੁਕੇਰੀਆ ਪੁਲਿਸ ਨੇ ਮ੍ਰਿਤਕਾਂ ਦੀ ਲਾਸ਼ਾਂ ਨੂੰ ਮੁਰਦਾ ਘਰ ਵਿੱਚ ਰੱਖ ਦਿੱਤਾ ਹੈ ਅਤੇ ਅਗਲੀ ਕਾਰਵਾਈ ਹੈ ਜੋ ਸ਼ੁਰੂ ਕਰ ਦਿੱਤੀ ਹੈ ਤੇ ਟਰੱਕ ਦੀ ਭਾਲ ਜੋ ਹੈ ਕੀਤੀ ਜਾ ਰਹੀ ਹੈ।
ਹਾਂਜੀ, ਇੱਦਾਂ ਮੈਂ ਜੀ ਇੱਥੇ ਬਾਬੇ ਦੇ ਸੈਰ ਕਰਦਾ ਪਿਆ ਸੀ ਜੀ, ਤਾਂ ਮੈਂ ਸੈਰ ਕਰਕੇ ਉੱਥੇ ਮੈਂ ਕਿਹਾ ਚਲੋ ਜਰਾ ਬਹਿ ਲੈਂਦੇ ਆ। ਬੈਠਾ ਤਾਂ ਉਨੀ ਦੇਰ ਨੂੰ ਕੀ ਹੋਇਆ, ਖੜਖੜ ਦੀ ਆਵਾਜ਼ ਆਈ ਤਾਂ ਮੈਂ ਦੌੜ ਕੇ ਤਾਂ ਰੋਡ ਤੇ ਪਹੁੰਚਿਆ। ਜੋ ਦੇਖਿਆ ਤਾਂ ਅੱਗੇ ਐਕਸੀਡੈਂਟ ਹੋਇਆ ਹੈਗਾ। ਇੱਕ ਜਨਾਨੀ ਤੇ ਬੰਦਾ, ਦੋਨਾਂ ਦੀ ਡੈਥ ਹੋ ਗਈ ਹੈ ਤਾਂ ਬੱਚੇ ਨੂੰ ਅਸੀਂ ਫਿਰ ਮੌਕੇ ਤੋਂ ਚੱਕ ਕੇ ਹਸਪੀਟਲ ਪਹੁੰਚਾ ਕੇ ਆਏ ਆ। ਇਹ ਟਰੱਕ ਨਾ ਹੋਇਆ ਜੀ, ਇਹ ਐਕਟਿਵਾ ਤੇ ਹੈਗੇ ਤੇ ਇਹ ਆ ਰਹੇ ਸੀ ਪਠਾਨਕੋਟ ਵੱਲੋਂ ਤੇ ਟਰੱਕ ਵੀ ਪਠਾਨਕੋਟ ਵੱਲੋਂ ਆ ਰਿਹਾ ਸੀ ਜੀ। ਨਹੀਂ, ਟਰੱਕ ਨਹੀਂ ਜੀ ਰੁਕਿਆ।
ਸਾਨੂੰ ਪਤਾ ਲੱਗਾ ਸੀਗਾ, ਫੋਨ ਆਇਆ ਸੀਗਾ ਜੀ ਤੇ ਅਸੀਂ ਮੌਕੇ ਤੇ ਆਏ ਆ। ਮੌਕੇ ਤੇ ਸਾਨੂੰ ਦੋ ਡੈੱਡ ਬੋਡੀਜ਼ ਜਿਹੜੀਆਂ ਆ ਉਹ ਮਿਲੀਆਂ ਆ। ਇੱਕ ਸਕੂਟੀ ਤੇ ਸਵਾਰ ਸੀਗੇ, ਇੱਕ ਬੱਚਾ ਸੀਗਾ ਚਾਰ ਸਾਲ ਦਾ ਤੇ ਇੱਕ ਹਸਬੈਂਡ ਵਾਈਫ ਸੀਗੇ, ਜਿਹਨਾਂ ਵਿੱਚ ਵਾਈਫ ਦਾ ਨਾਮ ਮੰਜੂ ਬਾਲਾ ਤੇ ਵਾਈਫ ਆਫ ਰਕੇਸ਼ ਕੁਮਾਰ। ਇਹ ਜੀ ਭੱਟੀਆਂ ਦੇ ਰਹਿਣ ਵਾਲੇ ਹੈਗੇ ਆ ਤੇ ਇਹ ਆਪਣੇ ਸਹੁਰਿਆਂ ਦੇ ਗਏ ਹੋਏ ਸੀਗੇ ਪਠਾਨਕੋਟ ਤੇ ਉੱਥੋਂ ਆ ਰਹੇ ਸੀਗੇ ਸਵੇਰ ਵਾਪਸ ਤੇ ਰਸਤੇ ਵਿੱਚ ਮਸ਼ਾਹਪੁਰ ਮੋੜ ਦੇ ਨੇੜੇ ਹਾਦਸਾ ਵਾਪਰਿਆ, ਜਿਹਦੇ ਵਿੱਚ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਇਹ ਜਿਹੜੇ ਸਾਡੇ ਸਕਿਡ ਮਾਰਕਸ ਵਗੈਰਾ ਹੈਗੇ, ਉਹ ਤੋਂ ਇਹ ਪਤਾ ਲੱਗਦਾ ਹੈ ਕਿ ਇੱਕ ਟਿੱਪਰ ਸੀਗਾ ਜੀ ਜਿਹਦੇ ਨਾਲ ਇਹਨਾਂ ਦਾ ਐਕਸੀਡੈਂਟ ਹੋਇਆ ਤੇ ਜਿਹੜਾ ਕਿ ਮੌਕੇ ਤੇ ਹੀ ਆਇਡੈਂਟੀਫਾਈ ਕਰਨ ਵਾਸਤੇ ਸੀਸੀਟੀਵੀ ਫੁਟੇਜ ਫੋਲ ਰਹੇ ਆ ਤੇ ਛੇਤੀ ਹੀ ਜਿਹੜਾ ਹੈਗਾ ਸੀਸੀਟੀਵੀ ਫੁਟੇਜ ਤੋਂ ਆਇਡੈਂਟੀਫਾਈ ਕਰਕੇ ਟਰੱਕ ਨੂੰ ਰਾਉਂਡ ਅਪ ਕੀਤਾ ਜਾਊਗਾ ਜੀ। ਦੇ ਪਰਿਵਾਰਕ ਮੈਂਬਰ ਜਿਹੜੇ ਸੀਗੇ, ਉਹਨਾਂ ਦੇ ਬਿਆਨਾਂ ਦੇ ਉੱਤੇ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ।